ਲਓ ਜੀ, ਬਲੌਗ veerpal kaur ਵਿੱਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਵੀਡੀਓ ਨੂੰ ਸ਼ੇਅਰ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਲਓ ਜੀ, ਇਹ ਆਪਾਂ ਪੂਰਾ ਸੈੱਟ ਬਣਾ ਕੇ ਤਿਆਰ ਕੀਤਾ। ਇਹ ਹੈਗਾ ਜੀ ਇੱਕ 6 ਮਹੀਨੇ ਤੋਂ ਲੈ ਕੇ 1 ਸਾਲ ਤੱਕ ਬੱਚੇ ਦਾ। ਇਹਦੇ ਨਾਲ ਦੀ ਕੈਪ ਉਧਰ ਪਈ ਰਹਿ ਗਈ। ਚਲੋ ਕੋਈ ਗੱਲ ਨਹੀਂ, ਆਪਾਂ ਜਦੋਂ ਕੋਰੀਅਰ ਕਰਵਾਉਣ ਲੱਗੇ ਫਿਰ ਵੀ ਤੁਹਾਨੂੰ ਦਿਖਾਉਣਾ ਹੀ ਆ ਇਹ। ਤੇ ਇਹ ਮੈਂ ਤੁਹਾਨੂੰ ਤਾਂ ਦਿਖਾਉਣ ਲੱਗੀ ਸੀਗੀ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਦੀ ਲੰਬਾਈ ਚੌੜਾਈ ਬਾਰੇ ਦੱਸਦੇ ਹਾਂ। ਮੈਨੂੰ ਭੈਣਾਂ ਨੇ ਕਮੈਂਟ ਕੀਤਾ ਵੀ ਭੈਣੇ ਸਾਨੂੰ ਨਾ ਐਂਚੀ ਟੇਪ ਨਾਲ ਮਿਣ ਕੇ ਦੱਸੋ ਸਾਨੂੰ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ 6 ਮਹੀਨੇ ਤੋਂ ਲੈ ਕੇ 1 ਸਾਲ ਤੱਕ ਬੱਚੇ ਦਾ ਸੈੱਟ ਦੀ ਆਪਾਂ ਲੰਬਾਈ ਚੌੜਾਈ ਕਿੰਨੀ ਰੱਖਦੇ ਹੁੰਦੇ ਹਾਂ, ਹੈ ਨਾ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਹੋਈ ਪਈ ਹਾਂ ਬਿਮਾਰ, ਗਲਾ ਖਰਾਬ ਹੋਇਆ ਪਿਆ ਕਾਫੀ। ਮੈਨੂੰ ਕਮੈਂਟ 'ਤੇ ਦੱਸਿਓ ਮੈਂ ਗਲ ਵਾਸਤੇ ਕੀ ਲਵਾਂ। ਜ਼ਿਆਦਾ ਰੁੱਝ ਜਿਹੀ ਗਈ। ਪਰਸੋਂ ਵੀ ਦਵਾਈ ਲਿਆਂਦੀ, ਕੱਲ੍ਹ ਵੀ ਲੈ ਕੇ। ਮੈਂ ਸਗੋਂ ਪਿੰਡੋਂ ਤਾਂ ਦਵਾਈ ਲੈਂਦੀ ਨਹੀਂ, ਨਾ ਹੀ ਮੈਨੂੰ ਪਿੰਡੋਂ ਆਰਾਮ ਆਵੇ। 2 ਦਿਨ ਹੋ ਗਏ ਬਾਘੇ ਪੁਰਾਣੇ ਜਾਂਦੀ ਰਹੀ, ਗਲਾ ਬੜਾ ਖਰਾਬ ਹੋਇਆ ਪਿਆ ਗਾ। ਤੇ ਵੀਡੀਓ ਆਪਣੀ ਪਰਸੋਂ ਠੀਕ ਸੀ ਜਦ ਜਦੋਂ ਆਪਾਂ ਕੋਰੀਅਰ ਕਰਵਾਉਣ ਗਏ ਆ, ਨਾਲੇ ਕਈ ਕੁਛ ਸਮਾਨ ਲੈ ਕੇ ਆਉਣਾ ਸੀ, ਉਹ ਲੈ ਕੇ ਆਏ। ਤੇ ਐ ਮਜਬੂਰੀ 'ਚ ਵੀਡੀਓ ਬਣਾਉਣ ਲੱਗੀ ਸੀਗੀ। ਮੈਂ ਕਿਹਾ ਚਲੋ ਭੈਣਾਂ ਨੂੰ ਦਿਖਾਵਾਂ। ਫਿਰ ਭੈਣਾਂ ਕਹਿੰਦੀਆਂ ਤੁਸੀਂ ਡੇਲੀ ਦੀ ਵੀਡੀਓ ਕਿਉਂ ਨਹੀਂ ਪਾਉਂਦੀ, ਹੈ ਨਾ। ਤੇ ਮੈਂ ਤੁਹਾਨੂੰ ਪਤਾ ਮੈਂ ਡੇਲੀ ਰੂਟੀਨ ਵਾਲਾ ਤਾਂ ਕੁਛ ਦਿਖਾਉਂਦੀ ਨਹੀਂ ਹੁੰਦੀ ਗੀ। ਤੇ ਮੈਂ ਆਪਾਂ ਜੇ ਕੁਛ ਬਣ ਕੇ ਤਿਆਰ ਹੋਵੇ ਜਾਂ ਆਪਾਂ ਕੋਈ ਉਹ ਦਿਖਾਉਣੇ ਹੁੰਦੇ ਆ। ਲਓ ਆਪਾਂ ਦੇਖੋ ਮੇਰੀਆਂ ਭੈਣਾਂ, ਤੇ ਰੇਟ ਆਪਾਂ ਜਦੋਂ ਆਪਣੇ ਕੋਲ ਗੂਗਲ ਪੇ ਡਨ ਹੋ ਗਿਆ ਆਪਣੇ ਕੋਲ, ਜਦੋਂ ਆਪਾਂ ਘੱਲਣ ਲੱਗੇ ਨਾ, ਆਪਾਂ ਤੁਹਾਨੂੰ ਰੇਟ ਉਦੋਂ ਦੱਸਾਂਗੇ। ਤੇ ਆਪਾਂ ਤੁਹਾਨੂੰ ਐਂ ਵੀ ਦੱਸਾਂਗੇ ਵੀ ਆਪਾਂ ਘੱਲਣਾ ਕਿੱਥੇ ਆ। ਦੇਖੋ ਆਪਾਂ ਆਹ ਚੀਜ਼ ਦੀ ਜਿੱਦਾਂ ਆਪਾਂ ਇੱਥੇ ਆਹ ਡਿਜ਼ਾਈਨ ਕਰਤਾ ਨਾ, ਇਸੇ ਤਰ੍ਹਾਂ ਹੀ ਆਪਾਂ ਆਹ ਡਿਜ਼ਾਈਨ ਬਾਹਾਂ 'ਤੇ ਕਰਤਾ। ਇਸ ਤਰ੍ਹਾਂ ਹੀ ਡਿਜ਼ਾਈਨ ਆਪਾਂ ਪਜਾਮੀ 'ਤੇ ਪੂਰੇ ਕਰਤਾ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਗਾ। ਨਾਲੇ ਤਾਂ ਜਿਨ੍ਹਾਂ ਦਾ ਹੈਗਾ ਪਹੁੰਚਣ ਤੋਂ ਪਹਿਲਾਂ ਉਹ ਦੇਖ ਲੈਣਗੇ। ਲਓ ਜੀ, ਟੋਪੀ ਉੱਧਰ ਪਈ, ਆਪਾਂ ਲੈ ਕੇ ਨਹੀਂ ਆਏ, ਚੱਲ ਕੋਈ ਗੱਲ ਨਹੀਂ। ਇਹ ਤੁਹਾਨੂੰ ਦਿਖਾਇਆ ਹੀ ਸੀ, ਮੇਰਾ ਦਿਖਾਇਆ ਹੋਇਆ ਇਹ। ਤੇ ਪਜਾਮੀ ਰਹਿੰਦੀ ਸੀ ਦਿਖਾਉਣ ਵਾਲੀ, 6 ਮਹੀਨੇ ਤੋਂ ਲੈ ਕੇ 1 ਸਾਲ ਤੱਕ ਬੱਚੇ ਦੇ। ਲਓ ਭੈਣੇ ਦੇਖੋ, ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਸੀ ਸਾਨੂੰ ਤੁਸੀਂ ਐਂਚੀ ਟੇਪ ਨਾਲ ਮਿਣ ਕੇ ਦੱਸਿਆ ਕਰੋ, ਤੇ ਆਪਾਂ ਹੁਣ ਤੁਹਾਡੇ ਕੋਲ ਐਂਚੀ ਟੇਪ ਆਪਾਂ ਲੈ ਆਏ ਆ। ਦੇਖੋ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਜਿਹੜੀ ਆਹ ਚੀਜ਼ ਆ ਨਾ, ਜਿਹੜੀਆਂ ਮੇਰੀਆਂ ਭੈਣਾਂ ਬਣਾਉਂਦੀਆਂ ਜਾਂ ਆਪਦੇ ਬੱਚਿਆਂ ਲਈ ਜਾਂ ਕਿਸੇ ਲਈ, ਹੈ ਨਾ, ਆਹ ਚੀਜ਼ ਖੁੱਲ੍ਹੀ ਰੱਖਿਆ ਕਰੋ ਇੱਥੋਂ ਆਹ ਚੀਜ਼।
ਕਿਉਂਕਿ ਬੱਚਿਆਂ ਦੇ ਲੱਗਿਆ ਹੁੰਦਾ ਡੈਂਪਰ, ਇਹ ਚੀਜ਼ ਆਪਾਂ ਨੂੰ ਜ਼ਰੂਰੀ ਹੁੰਦੀ ਹੈ ਰੱਖਣੀ, ਆਹ ਚੀਜ਼ ਖੁੱਲ੍ਹੀ ਰੱਖਣੀ, ਇਹ ਚੀਜ਼ ਖੁੱਲ੍ਹੀ ਰੱਖਿਆ ਕਰੋ। ਇਹਦੇ ਆਪਾਂ 40 ਜੋਟੇ ਪਾਏ ਸੀ ਆਹ ਚੀਜ਼ ਦੇ। ਦੇਖੋ ਕਿੰਨੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਨਾ, ਨਾਲੇ 6 ਮਹੀਨੇ ਦਾ ਬੱਚਾ। ਆਹ ਚੀਜ਼ ਵੀ ਵੱਡੀ ਰੱਖਿਆ ਕਰੋ, ਜਿਹੜੀ ਝੋਲੀ ਹੈ ਨਾ, ਇਹ ਵੀ ਵੱਡੀ ਰੱਖਿਆ ਕਰੋ, ਕਿਉਂਕਿ ਜੇ ਕਿਤੇ ਪ੍ਰੋਗਰਾਮ 'ਤੇ ਪਾਉਣੀ ਜਾਂ ਕਿਤੇ ਆਪਾਂ ਕਿਤੇ ਗਏ ਆ ਕੋਈ ਫੰਕਸ਼ਨ 'ਤੇ, ਕਿਤੇ ਰਿਸ਼ਤੇਦਾਰੀ 'ਚ ਹੈ ਨਾ, ਅਤੇ ਬੱਚੇ ਦੇ ਡੈਂਪਰ ਤਾਂ ਲੱਗੇ ਹੀ ਹੁੰਦਾ ਡੇਲੀ ਰੂਟੀਨ 'ਚ ਘਰੇ ਵੀ ਹੁਣ ਤਾਂ ਲਾਉਂਦਾ ਹਰ ਇੱਕ ਕੋਈ ਹੈ ਨਾ। ਅਤੇ ਸੁਬਾਹ ਦਾ ਪਾਇਆ ਸੈੱਟ ਆਪਾਂ ਸ਼ਾਮ ਤੱਕ, ਦੂਜੇ ਦਿਨ ਤੱਕ ਵੀ ਲਾਉਣਾ ਹੁੰਦਾ ਹੈਗਾ, ਅਤੇ ਪਰ ਡੈਂਪਰ ਤਾਂ ਲੱਗੇ ਹੀ ਹੁੰਦਾ, ਅਤੇ ਪਰ ਡੈਂਪਰ ਦੇ ਨਾਲ ਆਹ ਚੀਜ਼ਾਂ ਤਾਂ ਜ਼ਰੂਰ ਖੁੱਲ੍ਹੀਆਂ ਚਾਹੀਦੀਆਂ। ਇੱਕ ਆਹ ਜਿਹੜੇ ਪੱਟ ਆ ਤੁਸੀਂ ਇਹ ਖੁੱਲ੍ਹੇ ਰੱਖਿਆ ਕਰੋ ਮੇਰੀਆਂ ਭੈਣਾਂ। ਲਓ ਜੀ, ਇਹ ਪਜਾਮੀ ਹੈ, 1 ਸਾਲ ਦਾ ਬੱਚਾ ਪਾ ਸਕਦਾ, 6 ਮਹੀਨੇ ਤੋਂ ਲੈ ਕੇ। ਇੱਕ ਮੈਂ ਹੋਰ ਵੀ ਦੱਸਦੀ ਹਾਂ, ਜਿਹੜੀਆਂ ਭੈਣਾਂ ਨੇ ਚਲੋ ਇਹ ਬਣਵਾਈ ਆ ਹੈ ਨਾ, ਜਿਹੜੀ ਆਹ ਚੀਜ਼ ਆ ਨਾ ਵਿਚਲੀ, ਇਹ ਆਪਾਂ ਜ਼ਿਆਦਾ ਫੋਲਡ ਕਰ ਦਿੰਦੇ ਹੁੰਦੇ ਹਾਂ। ਅਤੇ ਜੇ ਤੁਸੀਂ ਤੁਹਾਡਾ ਬੱਚਾ ਵੀ ਉੱਚੀ ਵੀ ਹੋ ਗਈ, ਤੁਸੀਂ ਇੱਥੋਂ ਕੱਢ ਕੇ ਥੋੜ੍ਹਾ ਜਿਹਾ ਤੁਸੀਂ ਇੰਨਾ ਕੁ ਆਪਦੀ ਮਿਹਨਤ ਕਰ ਸਕਦੇ ਹੋ, ਸਾਲ ਕੁ ਬਾਅਦ ਤੁਸੀਂ ਇਹਨੂੰ ਘਟਾ ਸਕਦੇ ਆ, ਇੱਥੋਂ ਦੁਬਾਰਾ ਇਲਾਸਟਿਕ ਪਾ ਸਕਦੇ ਆ। ਅਤੇ ਜੇ ਇਸਨੂੰ ਅਤੇ ਕਈ ਜਾਂ ਇੱਥੋਂ ਫੋਲਡ ਕਰ ਸਕਦੇ ਆ, ਜੇ ਨੀਵੀਂ ਲੱਗਦੀ ਨਾ, ਤੁਸੀਂ ਆਹ ਚੀਜ਼ ਤੋਂ ਫੋਲਡ ਕਰ ਲਿਆ ਕਰੋ ਇੱਥੋਂ ਬੱਚੇ ਦੇ। ਲਓ ਜੀ, ਦੇਖ ਲਓ ਮੇਰੀਆਂ ਭੈਣਾਂ, ਜਿਹੜੀਆਂ ਕਹਿੰਦੀਆਂ ਸੀ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਐਂਚੀ ਟੇਪ ਨਾਲ ਦੱਸੋ, ਆਪਾਂ ਤੁਹਾਡੇ ਸਾਹਮਣੇ ਐਂਚੀ ਟੇਪ ਹੀ ਲਿਆਂਦਾ ਹੁਣ। ਲਓ ਜੀ, ਆਪਾਂ 14 ਇੰਚ ਦੀ ਤਿਆਰ ਕੀਤੀ ਆ ਇਹ। ਦੇਖੋ, ਤਿਆਰ ਆਪਾਂ 14 ਇੰਚ ਦੀ ਕਰ ਲਈ ਬਿਨਾਂ ਫੋਲਡ ਤੋਂ, ਆਪਾਂ ਆਪ ਇਹਦੇ ਨੇਫੇ ਤੋਂ ਬਿਨਾਂ। ਲਓ, 14 ਇੰਚ ਦੀ ਲੰਬਾਈ 'ਚ 6 ਮਹੀਨੇ ਦਾ ਬੱਚਾ ਪਾਵੇ, ਸਾਲ ਦਾ ਪਾਵੇ, ਇਹ ਆਰਾਮ ਨਾਲ ਆਊਗੀ। ਦੇਖੋ, 14 ਇੰਚ ਦੀ ਲੰਬਾਈ ਹੈ। ਇਹ ਆਪਾਂ ਬਣਾਈ ਸੀ ਕਿ ਆਪਾਂ ਤੁਹਾਨੂੰ ਦਿਖਾ ਹੀ ਦਿੰਦੇ ਹਾਂ ਨਾ ਕਿ ਕਿੰਨੇ ਇੰਚ ਦੀ ਹੋ ਗਈ ਇਹ। ਲੈ, ਇਹ 17 ਇੰਚ ਦੀ ਬਣਾਈ, 16.5 ਦੀ ਰਹਿ ਗਈ। 17 ਇੰਚ ਦੀ ਬਣਾ ਕੇ ਤੇ ਆਪਾਂ ਵਿੱਚੋਂ ਫੋਲਡ ਕਰਤੀ। ਜਿਹੜੀ ਆਹ ਚੀਜ਼ ਹੁੰਦੀ ਆ, ਆਹ ਤੁਸੀਂ ਹਮੇਸ਼ਾ ਖੁੱਲ੍ਹੀ ਰੱਖਿਆ ਕਰੋ ਆਹ ਚੀਜ਼। ਆਹ ਦੇਖੋ, ਆਪਾਂ 40 ਜੋਟੇ ਪਾਏ, 11 ਇੰਚ ਦੀ ਲੰਬਾਈ ਤੇ ਹੋ ਗਈ ਆ। ਦੇਖੋ ਕਿੰਨੀ ਸੋਹਣੀ ਪਜਾਮੀ ਬਣ ਕੇ ਤਿਆਰ ਹੋਈ ਆ। ਡਿਜ਼ਾਈਨ ਆਪਾਂ ਇਸ ਤਰ੍ਹਾਂ ਪਾਤਾ। ਲਓ ਜੀ, 14 ਇੰਚ ਪ੍ਰੋਪਰ ਤਿਆਰ ਰੱਖੀ ਹੈ, ਕੁਛ ਆਪਾਂ ਵਿੱਚ ਫੋਲਡ ਕਰਤੀ। ਦੇਖੋ, ਇਹਦਾ ਤੁਹਾਨੂੰ ਪਜਾਮੀ ਦੇ ਬਾਰੇ ਦੱਸਿਆ ਤੁਹਾਨੂੰ। ਤੇ ਆਹ ਜੋਟੇ ਪਾਏ ਆ ਆਪਾਂ 20 ਜੋਟੇ, ਜਿਹੜੇ ਆ ਇੱਥੋਂ ਪਾਏ ਨਾ, 20 ਜੋਟੇ ਪਾ ਕੇ ਆਪਾਂ 18 ਸਲਾਈਆਂ ਬੁਣਤੀਆਂ ਸੀਗੀਆਂ, 9 ਮੂਹਰੇ ਤੇ 9 ਪਿਛਲੀ ਸਾਈਡ, ਇੰਨਾ ਡਿਜ਼ਾਈਨ ਪਾਇਆ। ਫਿਰ ਆਪਾਂ ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਗਏ ਇੱਥੋਂ ਤੱਕ ਨਹੀਂ, ਜਦੋਂ ਇੱਥੋਂ ਛੇਵੀਂ ਸੱਤਵੀਂ, ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਆਪਾਂ 40 ਜੋਟੇ ਕਰ ਲਏ ਇੱਥੋਂ, ਆਹ ਚੀਜ਼ ਤੋਂ 40 ਜੋਟੇ ਕਰ ਲਏ ਆਪਾਂ, ਕਿਉਂਕਿ ਬਰੀਕ ਪੱਛਮ ਆ ਨਾ, ਮੋਟੀ ਪੱਛਮ ਹੋਵੇ ਤਾਂ 30 ਜੋਟੇ ਬਹੁਤ ਆ।
ਇਹ ਜ਼ਿਆਦਾ ਬਰੀਕ ਹੈ ਨਾ, ਜਾਲੀ ਜੁੱਟੀ ਕਰ ਲਈ ਇੱਥੋਂ ਆਪਾਂ। ਫਿਰ ਤੁਸੀਂ ਆਹ ਚੀਜ਼ ਵੱਡੀ ਰੱਖਿਆ ਕਰੋ, ਇਹਦੇ ਨਾਲ ਬੱਚਾ ਵਧੀਆ ਕੰਫਰਟੇਬਲ ਰਹਿੰਦਾ ਵਾ। ਲਓ ਜੀ, ਲਓ ਜੀ, ਇਹ ਤਾਂ ਬਣ ਗਈ ਪਜਾਮੀ। ਆਹ ਵੀ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਆਪਾਂ ਕਿੰਨੇ ਇੰਚ ਦੀ ਰੱਖੀ। ਉਹ ਭੈਣਾਂ ਕਹਿੰਦੇ ਤੁਹਾਨੂੰ ਇੰਚੀ ਟੇਪ ਨਾਲ ਦੱਸ ਦਿਓ ਨਾ। ਲਓ ਭੈਣੇ, ਦੇਖ ਲਓ, ਇਹ ਵੀ 14 ਇੰਚ ਤੇ ਜਾ ਵੜੀ, ਸੇਮ 14। ਦੇਖੋ ਜੀ, ਜਿੰਨੀ ਪਜਾਮੀ 14, ਉਨੇ ਹੀ ਕਮੀਜ਼ ਆ ਇਹਦਾ ਹੋ ਗਿਆ, ਕੋਟ ਦੀ ਲਵਾਈ ਹੋ ਗਈ। ਲਓ ਜੀ, 14 ਇੰਚ ਆਪਾਂ ਕੋਟ ਦੀ ਲਵਾਈ ਰੱਖੀ ਆ। ਲਓ ਜੀ, ਇਹ ਕੁਦਰਤ ਵੱਲੋਂ ਹੀ ਹੋ ਗਿਆ, ਲੱਗਿਆ ਰਹੀ ਇਸ ਤਰ੍ਹਾਂ ਹੋਈ ਆ। ਤੇ ਤੁਸੀਂ ਕਹਿ ਤਾ ਕਰਕੇ ਵੀ ਮੈਂ ਤਾਂ ਇਹ ਇੰਚੀ ਟੇਪ ਦੀ ਲੋੜ ਮੈਨੂੰ ਤਾਂ ਪੈ ਗਈ ਨਹੀਂ, ਮੈਨੂੰ ਤਾਂ ਨਹੀਂ ਲੋੜ ਪੈਂਦੀ ਇਹਨਾਂ ਚੀਜ਼ਾਂ, ਕਿਉਂਕਿ ਮੇਰਾ ਤਾਂ ਡੇਲੀ ਦਾ ਕੰਮ ਆ, ਮੈਨੂੰ ਨਹੀਂ ਲੋੜ ਪੈਂਦੀ ਗੀ। ਜਿੰਨੀ ਪਜਾਮੀ ਸੀ 11 ਤੇ ਉਨੀ ਆਹ ਕੋਟ ਦਾ ਚੌੜਾਈ ਹੋ ਗਈ, ਦੇਖੋ ਜੀ। ਤੇ ਉਨੀ ਆਹ ਚੀਜ਼ ਦੀ ਲੰਬਾਈ 14 ਇੰਚ ਦਾ ਇਹ ਹੋ ਗਿਆ ਤੇ 14 ਦੀ ਪਜਾਮੀ ਹੋ ਗਈ। ਤੇ ਬਾਹਾਂ ਤੁਸੀਂ ਦੇਖ ਲਓ ਕਿੰਨੇ ਤੇ ਆਪਾਂ ਕਾਟ ਪਾਈ ਆ। ਲਓ ਜੀ, 10 ਇੰਚ ਤੇ ਕਾਟ ਪਾਈ ਆ, 10 ਕਿ ਸਾਢੇ ਕੁ ਨੌ ਤੇ ਦੇਖੀ ਸਵਾਰ ਕੇ, ਆਪਣਾ ਇੰਚੀ ਟੇਪ ਟੁੱਟ ਗਿਆ ਮੈਥੋਂ। 10 ਇੰਚ ਤੇ, 10 ਇੰਚ ਤੇ, 10 ਤੇ 4, 4 ਇੰਚ ਦਾ ਆਹ ਬਾਂਹ ਹੋ ਗਈ, 14 ਇੰਚ ਹੋ ਗਿਆ। ਲਓ ਜੀ, ਇਹ ਹੈਗਾ ਜੀ ਲੰਬਾਈ ਹੈਗੀ 6 ਮਹੀਨੇ ਤੋਂ ਲੈ ਕੇ 1 ਸਾਲ ਦੇ ਬੱਚੇ ਦਾ। ਲਓ ਜੀ, ਚਲੋ ਜੀ, ਠੀਕ ਆ, ਆਪਾਂ ਹੁਣ ਵੀਡੀਓ the and ਕਰਦੇ ਹਾਂ। ਤੇ ਇਹ ਆਪਾਂ ਤੁਹਾਨੂੰ ਦਿਖਾਤਾ, ਇਹ ਆਪਾਂ ਕੋਟ ਟਾਈਪ ਬਣਾਇਆ ਹੈਗਾ, ਨਾਲ ਪਜਾਮੀ ਆ, ਨਾਲ ਇਹਦੇ ਕੋਟ ਪਜਾਮੀ ਸੂਟ ਆ, ਟੋਪੀ ਆ, ਟੋਪੀ ਉੱਧਰ ਪਈ ਆ, ਟੋਪੀ ਦਿਖਾਉਣ ਭੁੱਲ ਗਈ ਮੈਂ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।